ਸ਼੍ਰੀ ਸਨਾਤਨ ਜਾਗਰਣ ਮੰਚ ਵੱਲੋਂ ਹੋਲੀ ਦੇ ਤਿਉਹਾਰ ਨੂੰ ਸਮਰਪਿਤ ਕੀਰਤਨ ਸਮਾਗਮ ਵਿੱਚ ਸ਼ਰਧਾਲੂ ਕ੍ਰਿਸ਼ਨ ਭਜਨਾਂ ਤੇ ਖੂਬ ਝੂਮੇ ਅਤੇ ਜੰਮ ਕੇ ਫੁੱਲਾਂ ਦੀ ਹੋਲੀ ਖੇਡੀ ਗਈ। ਇਸ ਦੌਰਾਨ ਆਮਵਾੜਾ ਬਾਜ਼ਾਰਾਂ ਦੇ ਵਿੱਚ ਸਥਿਤ ਚੌਧਰੀ ਮਈਆ ਦਾਸ ਮਿਸਤਰੀ ਸ਼ਿਵਾਲਾ ਮੰਦਿਰ ਵਿਖੇ ਵਰਿੰਦਾਵਨ ਵਰਗਾ ਮਾਹੌਲ ਬਣ ਗਿਆ। ਮਹਿਲਾ ਸ਼ਰਧਾਲੂਆਂ ਵਿੱਚ ਵਿਸ਼ੇਸ਼ ਉਤਸ਼ਾਹ ਵੇਖਣ ਨੂੰ ਮਿਲਿਆ। ਉਹਨਾਂ ਨੱਚ ਟੱਪ ਕੇ ਸਮਾਗਮ ਵਿੱਚ ਖੂਬ ਰੌਣਕਾਂ ਬਣੀਆਂ।
ਪ੍ਰੋਗਰਾਮ ਸ਼੍ਰੀ ਸਨਾਤਨ ਜਾਗਰਣ ਮੰਚ ਵੱਲੋਂ ਜੋ ਲੜੀਵਾਰ ਪ੍ਰੋਗਰਾਮ ਕਰਾਏ ਜਾ ਰਹੇ ਨੇ, ਅੱਜ ਉਸ ਦਾ ਪੰਜਵਾਂ ਪ੍ਰੋਗਰਾਮ, ਪੰਜਵਾਂ ਸਤਸੰਗ ਸੀਗਾ, ਜੋ ਕਿ ਸ਼ਿਵਾਲਾ ਮੰਦਰ ਮੇਨ ਬਾਜ਼ਾਰ ਦੇ ਵਿੱਚ ਕਰਵਾਇਆ ਗਿਆ ਔਰ ਕਾਫੀ ਲੋਕਾਂ 'ਚ ਉਤਸ਼ਾਹ ਦੇਖਿਆ ਗਿਆ। ਭਗਵਾਨ ਦੇ ਪ੍ਰਤੀ ਕਿੰਨਾ ਪਿਆਰ, ਲੋਕੀ ਝੂਮ ਉਠੇ ਠਾਕੁਰ ਜੀ ਦੇ ਭਜਨਾਂ ਦੇ।
कार्यक्रम श्री सनातन जागरण मंच की तरफ से विशेष रूप से श्री शिवाला मंदिर में रखा गया था, जिसका उद्देश्य था कि जो होली के सत्संग चल रहे हैं हमारे सत्रह तारीख से सनातन जागरण मंच की तरफ से ये होली के सत्संग नगर के विभिन्न भागों में हो रहे हैं। इसी श्रृंखला में आज का ये सनातन हाँ, श्री सनातन जागरण मंच का पांचवा सत्संग श्री शिवाला मंदिर में था, जिसमें भक्तों ने बहुत ही उत्साह के साथ भाग लिया है और सनातन जागरण मंच को इससे प्रेरणा मिली है कि आगे भी इस सनातन के संबंधी जो धार्मिक कार्य है वो करता रहे।
ਅੱਜ ਸ਼੍ਰੀ ਸਨਾਤਨ ਜਾਗਰਣ ਮੰਚ ਵੱਲੋਂ ਗੁਰਦਾਸਪੁਰ ਆਪਾਂ ਸ਼ਿਵਾਲਾ ਮੰਦਿਰ ਵਿੱਚ ਜਿਹੜਾ ਹੋਲੀ ਦਾ ਪ੍ਰੋਗਰਾਮ ਰੱਖਿਆ ਹੋਇਆ ਸੀ, ਬਹੁਤ ਧੂਮਧਾਮ ਨਾਲ ਮਨਾਇਆ ਗਿਆ। ਫੁੱਲਾਂ ਦੀ ਹੋਲੀ ਇੱਥੇ ਖੇਡੀ ਗਈ ਹੈ ਤੇ ਪੂਰੇ ਸ਼ਹਿਰ ਵਿੱਚ ਅੱਜ ਉਤਸ਼ਾਹ ਵੇਖਣ ਵਾਲਾ ਸੀ। ਸ਼ਹਿਰ ਦੇ ਮਤਲਬ ਲੋਕਾਂ ਦਾ ਪਤਾ ਲੱਗਾ ਕਿ ਹੋਲੀ ਦਾ ਤਿਉਹਾਰ ਕਿੱਦਾਂ ਮਨਾਇਆ ਜਾਂਦਾ। ਤੇ ਇੱਦਾਂ ਹੀ ਗਾਂਹ ਵੀ ਸਨਾਤਨ ਜਾਗਰਣ ਮੰਚ ਜਿਹੜੇ ਆ, ਇੱਦਾਂ ਦੇ ਪ੍ਰੋਗਰਾਮ ਗਾਂਹ ਵੀ ਹਮੇਸ਼ਾ ਕਰਦਾ ਰਹੇਗਾ ਸਨਾਤਨ ਦੇ ਧਰਮ ਨੂੰ ਲੈ ਕੇ।
ਇੱਕ ਸ਼ਹਿਰਦਾਰ ਹੋਣ ਦੇ ਨਾਤੇ ਕਿੱਦਾਂ ਦੇਖਦੇ ਹੋ ਅੱਜ ਦੇ ਪ੍ਰੋਗਰਾਮ?
ਅੱਜ ਦਾ ਪ੍ਰੋਗਰਾਮ ਜੀ, ਇੱਕ ਤੇ ਸਾਡੇ ਸਨਾਤਨ ਧਰਮ 'ਚ ਜਿਹੜੀ ਸਾਡੀ ਸੰਸਕ੍ਰਿਤੀ ਆ, ਉਹਨੂੰ ਗਾਂਹ ਵਧਾਉਣ ਵਾਲਾ, ਤੇ ਦੂਸਰਾ ਇੱਕ ਸਾਡੇ ਗਾਂਹ ਮੈਸੇਜ ਆਉਂਦਾ ਬੱਚਿਆਂ ਨੂੰ, ਸਾਡੇ ਸਮਾਜ ਨੂੰ ਮੈਸੇਜ ਆਉਂਦਾ ਕਿ ਹੋਲੀ ਜ਼ਰੂਰੀ ਨਹੀਂ ਹੈ ਕਿ ਆਪਾਂ ਕਿਸੇ ਲਈ ਹੋਲੀ ਸੋਚਦੇ ਹਾਂ ਕਿ ਸ਼ਾਇਦ ਥੋੜ੍ਹਾ ਜਿਹਾ ਤਿਉਹਾਰ ਜਿਹੜਾ ਕਿ ਲੋਕੀ ਖਰਾਬ ਕਰਦੇ, ਪਰ ਹੋਲੀ ਇਸ ਹਿਸਾਬ ਨਾਲ ਵੀ ਮਨਾਈ ਜਾ ਸਕਦੀ ਹੈ। ਪ੍ਰਭੂ ਦੇ ਰੰਗ 'ਚ ਰੰਗ ਕੇ ਵੀ ਹੋਲੀ ਮਨਾਈ ਜਾ ਸਕਦੀ।
Ludhiana Live ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।